ਹੁੰਦਾ ਪੁੰਨ ਦਾਨ ਨਹੀਂ ਵੱਧਦਾ ਜਾਏ ਕੁਕਰਮੀ ਲੇਖਾ, ਸ਼ੁਭ ਕਰਮ ਕਰੇਗਾ ਜੇ ਜਾਵੇ ਬਦਲ ਮੱਥੇ ਦੀ ਰੇਖਾ।
ਭਗਤੀ ਬਿਨ ਸੁਲਝੇ ਨਾ ਤੇਰੇ ਮੰਦ ਕਰਮਾਂ ਦੀ ਤਾਣੀ, ਭਾਗਾਂ ਬਿਨ ਮਿਲਦੇ ਨਾ ਸਤ ਸੰਗ ਸੇਵਾ ਸਿਮਰਨ ਬਾਣੀ।
ਵੇਲੇ ਪ੍ਰਭ ਮਿਲਣੇ ਦੇ, ਵੇਲੇ ਪ੍ਰਭ ਮਿਲਣੇ ਦੇ ਚਾਦਰ ਤਾਣ ਘੁਰਾੜੇ ਮਾਰੇ, ਇਸ ਜਨਮ ਅਮੋਲਕ ਨੂੰ ਨਿਤ ਜਵਾਰੀਏ ਵਾਂਗੂ ਹਾਰੇ।
ਦੁਨੀਆ ਤੇ ਪੂਜੇ ਗਏ ਜਿੰਨਾ ਇਸ ਦੀ ਕਦਰ ਪਛਾਣੀ, ਭਾਗਾਂ ਬਿਨ ਮਿਲਦੇ ਨਾ ਸਤ ਸੰਗ ਸੇਵਾ ਸਿਮਰਨ ਬਾਣੀ।
ਜੁੜ ਕੇ ਵਿੱਚ ਸੇਵਾ ਦੇ ਹੋ ਗਿਆ ਅਮਰਦਾਸ ਤੁਲ ਦੋਤਾ, ਸਿਮਰਨ ਨੇ ਕਰਤਾ ਹੈ ਹਰ ਗੋਬਿੰਦ ਗੁਰੂ ਜੋ ਪੋਤਾ।
ਸੇਵਾ ਤੇ ਸਿਮਰਨ ਦੀ ਸੇਵਾ ਤੇ ਸਿਮਰਨ ਦੀ ਵੰਡੀ ਰਾਸ ਨੀ ਬਿਰਥਾ ਜਾਣੀ, ਭਾਗਾਂ ਬਿਨ ਮਿਲਦੇ ਨਾ ਸਤ ਸੰਗ ਸੇਵਾ ਸਿਮਰਨ ਬਾਣੀ।
ਪਈ ਕਿਸਮਤ ਜਾਗ ਜਦੋਂ ਮਿਲ ਗਿਆ ਗਨਕਾ ਨੂੰ ਇੱਕ ਤੋਤਾ, ਸਿੱਖਿਆ ਪ੍ਰਭ ਮਿਲਣੇ ਦੀ ਰਮਿਆ ਰਾਮ ਸਿਮਰ ਮਨ ਮੋਤਾ।
ਦਰ ਦਰ ਤੇ ਵਿਕਦੀ ਸੀ ਪੁੱਜ ਗਈ ਹਰ ਦਰ ਤੱਕ ਸਵਾਣੀ, ਭਾਗਾਂ ਬਿਨ ਮਿਲਦੇ ਨਾ ਸਤ ਸੰਗ ਸੇਵਾ ਸਿਮਰਨ ਬਾਣੀ।
ਕੀਤੀ ਪੁੰਨ ਟਾਕੀ ਨੇ ਸਭਾ ਵਿੱਚ ਢੇਰ ਲਗਾਤੇ ਚੀਰੇ, ਜਿੱਤ ਰਹੀ ਪੁੰਨ ਪੱਖੀਆਂ ਦੀ ਹਾਰੇ ਹੰਕਾਰੀ ਪੰਜ ਵੀਰੇ।
ਸੇਵਾ ਤੇ ਭਗਤੀ ਨੇ ਘੰਟੀ ਹਰ ਦਰਗਾਹ ਖੜਕਾਣੀ, ਭਾਗਾਂ ਬਿਨ ਮਿਲਦੇ ਨਾ ਸਤ ਸੰਗ ਸੇਵਾ ਸਿਮਰਨ ਬਾਣੀ।
ਬੱਦੀਆਂ ਤੇ ਲੱਕ ਬੰਨਿਆ ਛੱਡ ਕੇ ਕਾਰ ਧਰਮ ਦੀ ਸਾਰੀ, ਨਹੀਂ ਸਾਥ ਕਿਸੇ ਦੇਣਾ ਧੀਆਂ ਪੁੱਤ ਮੁਕਲਾਵਣ ਹਾਰੀ, ਨਹੀਂ ਸਾਥ ਕਿਸੇ ਦੇਣਾ ਧੀਆਂ ਪੁੱਤ ਮੁਕਲਾਵਣ ਹਾਰੀ।
ਮੋਹ ਮਾਇਆ ਵਸ ਹੋ ਕੇ ਲੋਭ ਵਿੱਚ ਭਟਕਿਆ ਫਿਰੇ ਪਰਾਣੀ। ਭਾਗਾਂ ਬਿਨ ਮਿਲਦੇ ਨਾ ਸਤ ਸੰਗ ਸੇਵਾ ਸਿਮਰਨ ਬਾਣੀ।
ਖੋਵੇਂ ਧਨ ਦੁਨੀਆ ਦਾ ਦਿੱਤਾ ਦਾਨ ਨਾ ਆਪ ਦਵਾਨੀ, ਵਿਸ਼ਿਆਂ ਦੇ ਵਸ ਹੋ ਕੇ ਉਹ ਦਿੱਤੀ ਗਾਫਲ ਗਾਲ ਜਵਾਨੀ।
ਤੱਕ ਵਿਸ਼ੇ ਵਿਕਾਰਾਂ ਦੀ ਆ, ਤੱਕ ਵਿਸ਼ੇ ਵਕਾਰਾਂ ਦੀ ਫਿਰਦੀ ਮਗਰ ਫੌਜ ਜਰਵਾਣੀ। ਭਾਗਾਂ ਬਿਨ ਮਿਲਦੇ ਨਾ ਸਤ ਸੰਗ ਸੇਵਾ ਸਿਮਰਨ ਬਾਣੀ।
ਗੁਲਤਾਨ ਫਿਰੇ ਹੋਇਆ, ਗੁਲਤਾਨ ਫਿਰੇ ਹੋਇਆ, ਦਿਲ ਚੋਂ ਭੁੱਲ ਕੇ ਸੱਚਾ ਈਸ਼ਰ। ਮੰਜ਼ਿਲ ਮੁੱਕ ਚੱਲੀ ਐ, ਸਮਝਾ ਕਰ ਕੁਝ ਮਸਤ kavishar.
ਹੱਥ ਗਿਆਨ ਦੀ ਬੜਣੀ ਲੈ, ਬਣ ਜਰਨੈਲ ਖਤਮ ਕਰ ਢਾਣੀ। ਭਾਗਾਂ ਬਿਨ ਮਿਲਦੇ ਨਾ ਸਤ ਸੰਗ ਸੇਵਾ ਸਿਮਰਨ ਬਾਣੀ।
ਭਾਗਾਂ ਬਿਨ ਮਿਲਦੇ ਨਾ ਸਤ ਸੰਗ ਸੇਵਾ ਸਿਮਰਨ ਬਾਣੀ।